Heritage street ਵਿੱਚ ਮੌਜੂਦ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਜਿੱਥੇ ਕਿ ਦੇਸ਼ਾਂ ਵਿਦੇਸ਼ਾਂ ਤੋਂ ਹਰ ਰੋਜ਼ ਲੱਖਾਂ ਦੀ ਗਿਣਤੀ ਵਿੱਚ ਸੰਗਤ ਨਤਮਸਤਕ ਹੋਣ ਲਈ ਪਹੁੰਚਦੀ ਹੈ। ਸੋ ਇਸ ਰਸਤੇ ਰਾਹੀਂ ਹੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸੰਗਤਾਂ ਨਤਮਸਤਕ ਹੁੰਦੀਆਂ ਨੇ। ਸੋ heritage street ਹੈ, ਜਿੱਥੋਂ ਕਿ ਇੱਥੋਂ ਲੰਘ ਕੇ ਹੀ ਸੰਗਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜਾਂਦੀਆਂ ਨੇ। ਸੋ ਰੋਜ਼ਾਨਾ ਵੱਡੀ ਗਿਣਤੀ ਵਿੱਚ ਸੰਗਤਾਂ ਇੱਥੋਂ ਲੰਘਦੀਆਂ ਨੇ। ਸੋ ਦੇਖ ਸਕਦੇ ਹੋ ਕਿ ਇਸ ਰਸਤੇ ਦੇ ਵਿੱਚ ਕਾਫੀ ਜਿਹੜੇ ਕਿ ਮਾਰਕੀਟ ਖੁੱਲ੍ਹੀਆਂ ਹੋਈਆਂ, ਦੁਕਾਨਾਂ ਖੁੱਲ੍ਹੀਆਂ ਹੋਈਆਂ ਨੇ ਔਰ ਕਾਫੀ ਲੋਕ ਜਿਹੜੇ ਕਿ ਆਪਣਾ ਰੋਜ਼ਗਾਰ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਨੇ। ਸੋ ਇਸੇ ਤਰ੍ਹਾਂ ਹੀ ਇਸ ਰਸਤੇ ਦੇ ਵਿੱਚ ਜਿਵੇਂ ਕਿ ਅਲੱਗ-ਅਲੱਗ ਥਾਵਾਂ ਤੇ ਜਿਹੜੇ ਕਿ ਦੁਕਾਨਾਂ ਬਣੀਆਂ ਹੋਈਆਂ ਨੇ, ਇਸ ਨੂੰ ਕਾਫੀ ਜਿਹੜਾ ਕਿ ਸਵਾਰਿਆ ਹੋਇਆ, ਸੋਹਣਾ ਬਣਾਇਆ ਹੋਇਆ ਹੈ। ਇਸੇ ਤਰ੍ਹਾਂ ਹੀ ਜੇ ਕੁਝ ਸਮਾਂ ਪਹਿਲਾਂ ਦੀ ਗੱਲ ਕਰੀਏ ਤਾਂ ਇਸ ਰਸਤੇ ਦੇ ਵਿੱਚ ਪਹਿਲਾਂ ਇੱਥੇ ਭੰਗੜੇ ਦੇ ਜਿਹੜੇ ਕਿ ਬੁੱਤ ਲਗਾਏ ਗਏ ਸੀ, ਜਿਸ ਨੂੰ ਲੈ ਕੇ ਸੰਗਤ ਦੇ ਮਨਾਂ ਵਿੱਚ ਕਾਫੀ ਰੋਸ ਸੀ। ਸੋ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਹਟਾ ਦਿੱਤਾ ਗਿਆ ਸੀ। ਸੰਗਤ ਦਾ ਕਹਿਣਾ ਸੀ ਕਿ ਇਸ ਜਗ੍ਹਾ ਤੇ ਕੋਈ ਇਸ ਤਰ੍ਹਾਂ ਦਾ ਬੁੱਤ ਲਗਾਏ ਜਾਣ ਜਿਸ ਨਾਲ ਕਿ ਸਿੱਖ ਸੰਗਤਾਂ ਨੂੰ ਜਿਹੜੀ ਕਿ ਖੁਸ਼ੀ ਵੀ ਹੋਵੇ ਔਰ ਸੰਗਤਾਂ ਦੇ ਵਿੱਚ ਜਿਹੜਾ ਕਿ ਸ਼ਹੀਦਾਂ ਦੀ ਯਾਦ, ਜਿਹੜੀ ਕਿ ਸੂਰਬੀਰਤਾ ਵੀ ਯਾਦ ਆਵੇ ਤੇ ਉਹਨਾਂ ਦੇ ਬਲੀਦਾਨ ਨੂੰ ਵੀ ਯਾਦ ਕੀਤਾ ਜਾਵੇ। ਸੋ ਨਵੇਂ ਬੁੱਤ ਜਿਹੜੇ ਕਿ ਲੱਗਣ ਜਾ ਰਹੇ ਨੇ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਦੋ ਨਵੇਂ ਬੁੱਤ ਨੇ, ਅਜੇ ਪਹੁੰਚੇ ਨੇ, ਸ਼ਾਇਦ ਇੱਕ ਹੋਰ ਵੀ ਬੁੱਤ ਆਵੇ। ਸੋ ਬੰਦਾ ਸਿੰਘ ਬਹਾਦਰ ਅਤੇ Hari Singh Nalwa ਦਾ ਇਹ ਬੁੱਤ ਆ ਚੁੱਕਿਆ ਅਤੇ ਇੱਕ ਹੋਰ ਬੁੱਤ ਆਵੇਗਾ, ਉਸ ਤੋਂ ਬਾਅਦ ਇਸ ਨੂੰ ਇੰਸਟਾਲ ਕਰਕੇ ਸੰਗਤਾਂ ਨੂੰ ਸਮਰਪਿਤ ਕੀਤਾ ਜਾਵੇਗਾ। ਸੋ ਇਸ ਰਸਤੇ ਰਾਹੀਂ ਸਿੱਖ ਸੰਗਤਾਂ, ਜਿਹੜੀਆਂ ਵੀ ਸੰਗਤਾਂ ਦੂਰੋਂ ਦੂਰੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਆਉਂਦੀਆਂ ਨੇ, ਜਦੋਂ ਇਹਨਾਂ ਬੁੱਤਾਂ ਨੂੰ ਵੇਖਣਗੇ, ਹਰੀ ਸਿੰਘ ਨਲੂਏ ਨੂੰ, ਬੰਦਾ ਸਿੰਘ ਬਹਾਦਰ ਦੇ ਬੁੱਤ ਨੂੰ ਇਸੇ ਤਰ੍ਹਾਂ ਵੇਖਣਗੇ ਤਾਂ ਉਹਨਾਂ ਦੀ ਕੁਰਬਾਨੀ ਨੂੰ, ਉਹਨਾਂ ਦੇ ਬਲੀਦਾਨ ਨੂੰ ਯਾਦ ਕਰਨਗੇ। ਸੋ ਵੱਡੀ ਜਿਹੜੀ ਗੱਲ ਹੈ ਕਿ ਪਹਿਲਾਂ ਇੱਥੇ ਭੰਗੜੇ ਦੇ ਬੁੱਤ ਲਗਾਏ ਗਏ ਸੀ। ਸੋ ਸਿੱਖ ਸੰਗਤਾਂ ਦੇ ਮਨਾਂ ਵਿੱਚ ਕਾਫੀ ਰੋਸ ਸੀ, ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਹਟਾ ਦਿੱਤਾ ਗਿਆ ਸੀ। ਸੋ ਹੁਣ ਨਵੇਂ ਬੁੱਤ ਜਿਹੜੇ ਕਿ ਸਥਾਪਿਤ ਹੋਣ ਜਾ ਰਹੇ ਨੇ। ਬਾਬਾ ਜੀ, ਕੀ ਲੱਗਦਾ ਕਿ ਜਦੋਂ ਹੁਣ ਨਵੇਂ ਬੁੱਤ ਲੱਗਣਗੇ ਬੰਦਾ ਸਿੰਘ ਬਹਾਦਰ ਦੇ, ਹਰੀ ਸਿੰਘ ਨਲੂਏ ਦੇ, ਤਾਂ ਲੋਕ ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰਨਗੇ?
ਹਾਂਜੀ, ਪਿਛਲੀ ਕੁਰਬਾਨੀ ਨੂੰ ਯਾਦ ਕਰਨਾ ਹੀ ਕਰਨਾ। ਜਦੋਂ ਲੋਕੀ ਵੇਖਦੇ ਕਰਦੇ ਵੀ ਇਹ ਕੌਣ ਆ, ਦੂਜਾ ਕੌਣ ਆ। ਜਿਹੜੇ ਪਿਛਲੇ ਬੰਦੇ ਆ, ਉਹਨਾਂ ਨੂੰ ਤਾਂ ਪਤਾ ਹੀ ਆ ਵੀ ਆਹ ਬੰਦਾ ਸੀ, ਆਹ ਬੰਦਾ ਸੀ। ਹੁਣ ਜਿਹੜੇ ਅੱਜ ਕੱਲ੍ਹ ਦੇ ਲੋਕ ਹੈਗੇ ਆ, ਉਹਨਾਂ ਨੂੰ ਨਹੀਂ ਪਤਾ ਵੀ ਆਪਣੇ Hari Singh Nalwa ਕੌਣ ਸੀ ਤੇ ਜਾਂ ਬੰਦਾ ਬਹਾਦਰ ਕੌਣ ਸੀ। ਦੇਖੋ, ਆਹ ਮਹਾਰਾਜਾ ਰਣਜੀਤ ਸਿੰਘ ਜੀ ਆ, ਇਹ ਲੋਕਾਂ ਨੂੰ ਪਤਾ ਨਹੀਂ ਹੈਗਾ। ਅੱਜ ਤੱਕ ਕੱਲ੍ਹ ਹੁਣ ਪਤਾ ਲੱਗਾ ਵੀ ਇਹ ਮਹਾਰਾਜਾ ਰਣਜੀਤ ਸਿੰਘ ਜੀ।
ਸੋ ਜਦੋਂ ਹੁਣ ਇਹ ਜਿਵੇਂ ਬੁੱਤ ਲੱਗੇ ਹੋਣਗੇ ਤਾਂ ਜਦੋਂ ਵੇਖਿਆ ਕਰਨਗੇ ਤਾਂ ਯਾਦ ਆਇਆ ਕਰੇਗੀ ਉਹਨਾਂ ਦੀ ਕੁਰਬਾਨੀ ਕਿ ਉਹਨਾਂ ਨੇ ਸਿੱਖ ਇਤਿਹਾਸ ਲਈ ਕੀ ਕੁਝ ਕੀਤਾ।
ਗੱਲ ਆ ਵੀ ਪਿਛਲੀ ਯਾਦ ਨੂੰ ਆਪੇ ਯਾਦ ਲੋਕਾਂ ਕਰਨਾ, ਜਦੋਂ ਇਹਨਾਂ ਨੂੰ ਦੱਸਣਗੇ ਵੀ ਆਪਣੇ ਅੱਜ ਕੱਲ੍ਹ ਤਾਂ ਪੁੱਛਣਗੇ ਵੀ ਇਹਨੇ ਕੁਰਬਾਨੀ ਕਿਹੜੀ ਕੀਤੀ, ਇਹਨੇ ਕੁਰਬਾਨੀ ਕਿਹੜੀ ਕੀਤੀ। ਤੇ ਜੇ ਕੋਈ ਪਿੱਛੇ ਜਿਹੜੇ ਲੋਕੀ ਆਪਣੇ Hari Singh Nalwa ਸੀ ਤੇ ਉਹਨਾਂ ਦੇ ਬੱਚੇ ਜਦੋਂ ਕਿਤੇ ਜਾਂਦੇ ਹੁੰਦੇ ਸੀ, ਕਰਦੇ ਹੁੰਦੇ, ਤੇ ਉਹ ਹਰੀ ਸਿੰਘ ਨਲੂਏ ਦਾ ਉਹਨਾਂ ਨਾਂ ਲੈਣਾ ਵੀ ਇਹ ਕੌਣ ਹੈ, ਕੌਣ ਨਹੀਂ, ਤੇ ਉਹਨਾਂ ਵੇਖ ਕੇ ਉਹਦੇ ਕੋਲ ਉਹ ਪਰਾਵੇ ਤੋਂ ਵੇਖ ਕੇ ਤੇ ਉਹਨੂੰ ਭੱਜ ਜਾਣਾ, ਡਰ ਜਾਣਾ ਵੀ ਇਹ Hari Singh Nalwa, ਇਹ ਕਰਕੇ ਉਹਦੇ ਕੋਲ ਡਰ ਜਾਂਦੇ ਸੀ।
ਬਿਲਕੁਲ, ਪਹਿਲਾਂ ਭੰਗੜੇ ਦੇ ਬੁੱਤ ਲੱਗੇ ਹੋਏ ਸੀ ਤਾਂ ਸਿੱਖ ਸੰਗਤ ਨੇ ਕਾਫੀ ਰੋਸ ਕੀਤਾ ਸੀ, ਫਿਰ ਉਹ ਹਟਾਏ ਗਏ ਸੀ। ਸੋ ਹੁਣ ਵਧੀਆ ਕਾਰਜ ਕਰ ਰਹੇ ਨੇ ਪ੍ਰਸ਼ਾਸਨ ਵੱਲੋਂ।
ਉਹਨੂੰ ਲੋਕੀ ਚੰਗਾ ਨਹੀਂ ਸਮਝਦੇ ਉਹ ਗੱਲ ਨੂੰ। ਇਹਨੂੰ ਅੱਜ ਕੱਲ੍ਹ ਲੋਕੀ ਜਿਹੜੇ ਇਹਨੂੰ ਧਾਰਮਿਕ ਚੀਜ਼ ਹੈਗੀ ਆ, ਇਹਨੂੰ ਲੋਕੀ ਵੇਖ ਕੇ ਯਾਦ ਤੇ ਕਰਦੇ ਜਾਣਾ ਵੀ ਆਹ ਬੰਦਾ ਇਸ ਤਰ੍ਹਾਂ ਇਸ ਤਰ੍ਹਾਂ ਨਹੀਂ।
ਸੋ ਪਵਿੱਤਰ ਅਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ, ਜਿੱਥੇ ਸੰਗਤਾਂ ਲੰਘਦੀਆਂ ਨੇ ਹਰ ਰੋਜ਼ ਦਰਸ਼ਨ ਲਈ, ਜਦੋਂ ਇਹਨਾਂ ਬੁੱਤਾਂ ਨੂੰ ਵੇਖਿਆ ਕਰਨਗੇ ਤਾਂ ਉਹਨਾਂ ਨੂੰ ਉਹਨਾਂ ਦੀ ਸੂਰਬੀਰਤਾ ਦੀ ਜਿਹੜੀ ਕਿ ਯਾਦ ਆਇਆ ਕਰੇਗੀ।
ਯਾਦ ਆਇਆ ਕਰੇਗੀ, ਬਹੁਤ ਚੰਗੀ ਯਾਦ ਆਇਆ ਕਰੇਗੀ ਵੀ Hari Singh Nalwa ਵਾ, ਇਹ ਬੰਦਾ ਬਹਾਦਰ ਆ, ਇਹ ਮਹਾਰਾਜਾ ਰਣਜੀਤ ਸਿੰਘ ਜੀ ਆ, ਇਹਨਾਂ ਦੀ ਯਾਦਾਂ ਆਇਆ ਕਰਦੀਆਂ ਨੇ।
ਪ੍ਰਸ਼ਾਸਨ ਵੱਲੋਂ ਵਧੀਆ ਕਾਰਜ ਕੀਤਾ ਗਿਆ ਕਿ ਇਸ ਤਰ੍ਹਾਂ ਦੇ ਜਿਹੜੇ ਕਿ ਧਾਰਮਿਕ ਸਥਾਨਾਂ ਦੇ ਬਾਹਰ ਇਸ ਤਰ੍ਹਾਂ ਦੇ ਬੁੱਤ ਲਗਾਏ ਜਾਣ ਤਾਂ ਜੋ ਜਿਹੜਾ ਇਤਿਹਾਸ ਹੈ ਉਹ ਲੋਕ ਉਸ ਤੋਂ ਜਾਣੂ ਹੋ ਸਕਣ।
ਉਹ ਤਾਂ ਤੁਹਾਡੀ ਗੱਲ ਠੀਕ ਹੈ, ਬਾਕੀ ਨਾ ਵੇਖੋ ਪੁਰਾਵਾ ਜਿਹਾ ਇਹਨਾਂ ਦਾ ਲੁਕਿਆ ਹੋਇਆ ਵਾ, ਜਦੋਂ ਸਾਹਮਣੇ ਖੋਲ ਕੇ ਉੱਤੋਂ ਲਾਹ ਦੇਣਗੇ ਤੇ ਫਿਰ ਜ਼ਿਆਦਾ ਪਤਾ ਲੱਗੂ ਵੀ ਆਹ ਫਲਾਣਾ ਬੰਦਾ ਤੇ ਆਹ ਫਲਾਣਾ ਬੰਦਾ। ਅਜੇ ਉਹਨਾਂ ਮਹਿਸੂਸ ਨਹੀਂ ਲੋਕੀ ਕਰਦੇ, ਜਦੋਂ ਲਾਹ ਦੇਣਗੇ ਫਿਰ ਮਹਿਸੂਸ ਕਰਨਗੇ।
ਬਿਲਕੁਲ, ਸੋ ਕਾਫੀ ਜਿਹੜਾ ਕਿ ਸੰਗਤਾਂ ਦੇ ਮਨਾਂ ਵਿੱਚ ਵੀ ਖੁਸ਼ੀ ਹੈ। ਬਾਬਾ ਜੀ ਨਾਲ ਗੱਲ ਕੀਤੀ ਹੈ, ਉਹਨਾਂ ਦਾ ਕਹਿਣਾ ਕਿ ਵਾਕਈ ਹੀ ਲੋਕਾਂ ਨੂੰ ਯਾਦ ਆਵੇਗੀ, ਉਹਨਾਂ ਦੀ ਕੁਰਬਾਨੀਆਂ ਯਾਦ ਆਉਣਗੀਆਂ, ਕਿਉਂਕਿ ਬੰਦਾ ਸਿੰਘ ਬਹਾਦਰ, Hari Singh Nalwa ਵਰਗੇ ਯੋਧੇ ਜਿਹੜਾ ਕਿ ਸਿੱਖ ਇਤਿਹਾਸ ਦੇ ਵਿੱਚ ਉਹਨਾਂ ਨੂੰ ਕਾਫੀ ਮਾਣ ਪ੍ਰਾਪਤ ਹੈ। ਸੋ ਉਹਨਾਂ ਦੀ ਕੁਰਬਾਨੀ, ਉਹਨਾਂ ਦੇ ਬਲੀਦਾਨ ਨੂੰ ਯਾਦ ਕੀਤਾ ਜਾਵੇਗਾ ਜਿੰਨੀ ਵੀ ਇੱਥੋਂ ਸੰਗਤ ਲੰਘਿਆ ਕਰੇਗੀ, ਕਿਉਂਕਿ ਇਹ ਪਵਿੱਤਰ ਅਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਲੱਖਾਂ ਦੀ ਗਿਣਤੀ ਵਿੱਚ ਸੰਗਤ ਇੱਥੋਂ ਲੰਘਦੀ ਹੈ ਤੇ ਹਰ ਰੋਜ਼ ਇਸ ਰਸਤੇ ਰਾਹੀਂ ਸੰਗਤ ਜਦੋਂ ਲੰਘਦੀ ਹੈ ਤਾਂ ਇਸ ਰਸਤੇ ਦੇ ਰਾਹੀਂ ਜਦੋਂ ਲੰਘਿਆ ਕਰੇਗੀ ਤਾਂ ਬੰਦਾ ਸਿੰਘ ਬਹਾਦਰ, Hari Singh Nalwa ਤੇ ਧਾਰਮਿਕ ਨੂੰ ਦੇਖਿਆ ਕਰਨਗੇ। ਤਾਂ ਜੋ ਕਦਮ ਹੈ ਪ੍ਰਸ਼ਾਸਨ ਦਾ, ਪ੍ਰਸ਼ਾਸਨ ਵੱਲੋਂ ਜਿਹੜਾ ਕਿ ਇਹ ਬੁੱਤ ਲਗਾਏ ਜਾ ਰਹੇ ਨੇ। ਸੋ ਥੋੜੇ ਦਿਨਾਂ ਤੱਕ ਇਹਨਾਂ ਨੂੰ ਇੰਸਟਾਲ ਕੀਤਾ ਜਾਵੇਗਾ ਤੇ ਉਸ ਤੋਂ ਬਾਅਦ ਸੰਗਤਾਂ ਨੂੰ ਸਮਰਪਿਤ ਕੀਤਾ ਜਾਵੇਗਾ। heritage street ਦੇ ਇਸ ਨਵੇਂ ਰੂਪ ਦੇ ਨਾਲ ਸਿਰਫ ਰਸਤੇ ਦੀ ਸ਼ਾਨ ਵਧੇਗੀ, ਸਗੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦਰਸ਼ਨ ਲਈ ਆਉਣ ਵਾਲੀ ਹਰ ਸੰਗਤ ਦੇ ਮਨ ਵਿੱਚ ਸਿੱਖ ਇਤਿਹਾਸ ਪ੍ਰਤੀ ਸ਼ਰਧਾ ਹੋਰ ਵੀ ਗਹਿਰੇ ਰੂਪ ਵਿੱਚ ਵਧੇਗੀ। ਸੋ ਵਧੀਆ ਜਿਹੜਾ ਕਿ ਉਪਰਾਲਾ ਹੈ ਉਹ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ ਹੈ। ਸੋ ਪਹਿਲਾਂ ਭੰਗੜੇ ਦੇ ਬੁੱਤ ਲੱਗੇ ਹੋਏ ਸੀ, ਸੰਗਤਾਂ ਦੇ ਮਨਾਂ 'ਚ ਕਾਫੀ ਇਤਰਾਜ਼ ਕੀਤਾ ਗਿਆ, ਪ੍ਰਸ਼ਾਸਨ ਵੱਲੋਂ ਭੰਗੜੇ ਦੇ ਬੁੱਤ ਹਟਾਏ ਗਏ। ਸੋ ਹੁਣ ਨਵੇਂ ਬੁੱਤ ਲਗਾਏ ਜਾ ਰਹੇ ਨੇ, ਬੰਦਾ ਸਿੰਘ ਬਹਾਦਰ, Hari Singh Nalwa ਤੇ ਇੱਕ ਹੋਰ ਬੁੱਤ ਸਥਾਪਿਤ ਹੋਵੇਗਾ ਅਤੇ ਜਦੋਂ ਵੀ ਸੰਗਤ ਇੱਥੋਂ ਲੰਘਿਆ ਕਰੇਗੀ ਤਾਂ ਇਹਨਾਂ ਬੁੱਤਾਂ ਨੂੰ ਦੇਖ ਕੇ ਉਹਨਾਂ ਦੀ ਕੁਰਬਾਨੀ ਅਤੇ ਉਹਨਾਂ ਦੇ ਬਲੀਦਾਨ ਨੂੰ ਯਾਦ ਕਰੇਗੀ। ਇਸੇ ਤਰ੍ਹਾਂ ਹੀ ਬਾਬਾ ਜੀ ਦਾ ਕਹਿਣਾ ਕਿ ਜੇਕਰ ਜਿੱਥੇ ਵੀ ਧਾਰਮਿਕ ਜਗ੍ਹਾ ਹੋਵੇ ਤਾਂ ਉਹਨਾਂ ਦੇ ਬਾਹਰ ਧਾਰਮਿਕ ਬੁੱਤ ਲਗਾਏ ਜਾਣ ਤਾਂ ਜੋ ਉਹਨਾਂ ਜਿਹੜੇ ਸਿੱਖ ਇਤਿਹਾਸ ਨੂੰ ਜਾਂ ਉਹਨਾਂ ਦੇ ਇਤਿਹਾਸ ਤੋਂ ਲੋਕ ਜਾਣੂ ਹੋ ਸਕਣ। ਸੋ ਵਧੀਆ ਉਪਰਾਲਾ ਜਿਹੜਾ ਕਿ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ। ਸੋ ਥੋੜ੍ਹੇ ਦਿਨਾਂ ਵਿੱਚ ਹੀ ਇਹਨਾਂ ਨੂੰ ਇੰਸਟਾਲ ਕਰਕੇ ਸੰਗਤਾਂ ਨੂੰ ਸਮਰਪਿਤ ਕੀਤਾ ਜਾਵੇਗਾ। DainikSavera ਤੋਂ ਗੁਰਪ੍ਰੀਤ ਸਿੰਘ, ਅੰਮ੍ਰਿਤਸਰ। heritage street ਵਿੱਚ ਮੌਜੂਦ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਜਿੱਥੇ ਕਿ ਦੇਸ਼ਾਂ ਵਿਦੇਸ਼ਾਂ ਤੋਂ ਹਰ ਰੋਜ਼ ਲੱਖਾਂ ਦੀ ਗਿਣਤੀ ਵਿੱਚ ਸੰਗਤ ਨਤਮਸਤਕ ਹੋਣ ਲਈ ਪਹੁੰਚਦੀ ਹੈ। ਸੋ ਇਸ ਰਸਤੇ ਰਾਹੀਂ ਹੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸੰਗਤਾਂ ਨਤਮਸਤਕ ਹੁੰਦੀਆਂ ਨੇ। ਸੋ heritage street ਹੈ, ਜਿੱਥੋਂ ਕਿ ਇੱਥੋਂ ਲੰਘ ਕੇ ਹੀ ਸੰਗਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜਾਂਦੀਆਂ ਨੇ। ਸੋ ਰੋਜ਼ਾਨਾ ਵੱਡੀ ਗਿਣਤੀ ਵਿੱਚ ਸੰਗਤਾਂ ਇੱਥੋਂ ਲੰਘਦੀਆਂ ਨੇ। ਸੋ ਦੇਖ ਸਕਦੇ ਹੋ ਕਿ ਇਸ ਰਸਤੇ ਦੇ ਵਿੱਚ ਕਾਫੀ ਜਿਹੜੇ ਕਿ ਮਾਰਕੀਟ ਖੁੱਲ੍ਹੀਆਂ ਹੋਈਆਂ, ਦੁਕਾਨਾਂ ਖੁੱਲ੍ਹੀਆਂ ਹੋਈਆਂ ਨੇ ਔਰ ਕਾਫੀ ਲੋਕ ਜਿਹੜੇ ਕਿ ਆਪਣਾ ਰੋਜ਼ਗਾਰ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਨੇ। ਸੋ ਇਸੇ ਤਰ੍ਹਾਂ ਹੀ ਇਸ ਰਸਤੇ ਦੇ ਵਿੱਚ ਜਿਵੇਂ ਕਿ ਅਲੱਗ-ਅਲੱਗ ਥਾਵਾਂ ਤੇ ਜਿਹੜੇ ਕਿ ਦੁਕਾਨਾਂ ਬਣੀਆਂ ਹੋਈਆਂ ਨੇ, ਇਸ ਨੂੰ ਕਾਫੀ ਜਿਹੜਾ ਕਿ ਸਵਾਰਿਆ ਹੋਇਆ, ਸੋਹਣਾ ਬਣਾਇਆ ਹੋਇਆ ਹੈ। ਇਸੇ ਤਰ੍ਹਾਂ ਹੀ ਜੇ ਕੁਝ ਸਮਾਂ ਪਹਿਲਾਂ ਦੀ ਗੱਲ ਕਰੀਏ ਤਾਂ ਇਸ ਰਸਤੇ ਦੇ ਵਿੱਚ ਪਹਿਲਾਂ ਇੱਥੇ ਭੰਗੜੇ ਦੇ ਜਿਹੜੇ ਕਿ ਬੁੱਤ ਲਗਾਏ ਗਏ ਸੀ, ਜਿਸ ਨੂੰ ਲੈ ਕੇ ਸੰਗਤ ਦੇ ਮਨਾਂ ਵਿੱਚ ਕਾਫੀ ਰੋਸ ਸੀ। ਸੋ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਹਟਾ ਦਿੱਤਾ ਗਿਆ ਸੀ। ਸੰਗਤ ਦਾ ਕਹਿਣਾ ਸੀ ਕਿ ਇਸ ਜਗ੍ਹਾ ਤੇ ਕੋਈ ਇਸ ਤਰ੍ਹਾਂ ਦਾ ਬੁੱਤ ਲਗਾਏ ਜਾਣ ਜਿਸ ਨਾਲ ਕਿ ਸਿੱਖ ਸੰਗਤਾਂ ਨੂੰ ਜਿਹੜੀ ਕਿ ਖੁਸ਼ੀ ਵੀ ਹੋਵੇ ਔਰ ਸੰਗਤਾਂ ਦੇ ਵਿੱਚ ਜਿਹੜਾ ਕਿ ਸ਼ਹੀਦਾਂ ਦੀ ਯਾਦ, ਜਿਹੜੀ ਕਿ ਸੂਰਬੀਰਤਾ ਵੀ ਯਾਦ ਆਵੇ ਤੇ ਉਹਨਾਂ ਦੇ ਬਲੀਦਾਨ ਨੂੰ ਵੀ ਯਾਦ ਕੀਤਾ ਜਾਵੇ। ਸੋ ਨਵੇਂ ਬੁੱਤ ਜਿਹੜੇ ਕਿ ਲੱਗਣ ਜਾ ਰਹੇ ਨੇ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਦੋ ਨਵੇਂ ਬੁੱਤ ਨੇ, ਅਜੇ ਪਹੁੰਚੇ ਨੇ, ਸ਼ਾਇਦ ਇੱਕ ਹੋਰ ਵੀ ਬੁੱਤ ਆਵੇ। ਸੋ ਬੰਦਾ ਸਿੰਘ ਬਹਾਦਰ ਅਤੇ Hari Singh Nalwa ਦਾ ਇਹ ਬੁੱਤ ਆ ਚੁੱਕਿਆ ਅਤੇ ਇੱਕ ਹੋਰ ਬੁੱਤ ਆਵੇਗਾ, ਉਸ ਤੋਂ ਬਾਅਦ ਇਸ ਨੂੰ ਇੰਸਟਾਲ ਕਰਕੇ ਸੰਗਤਾਂ ਨੂੰ ਸਮਰਪਿਤ ਕੀਤਾ ਜਾਵੇਗਾ। ਸੋ ਇਸ ਰਸਤੇ ਰਾਹੀਂ ਸਿੱਖ ਸੰਗਤਾਂ, ਜਿਹੜੀਆਂ ਵੀ ਸੰਗਤਾਂ ਦੂਰੋਂ ਦੂਰੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਆਉਂਦੀਆਂ ਨੇ, ਜਦੋਂ ਇਹਨਾਂ ਬੁੱਤਾਂ ਨੂੰ ਵੇਖਣਗੇ, ਹਰੀ ਸਿੰਘ ਨਲੂਏ ਨੂੰ, ਬੰਦਾ ਸਿੰਘ ਬਹਾਦਰ ਦੇ ਬੁੱਤ ਨੂੰ ਇਸੇ ਤਰ੍ਹਾਂ ਵੇਖਣਗੇ ਤਾਂ ਉਹਨਾਂ ਦੀ ਕੁਰਬਾਨੀ ਨੂੰ, ਉਹਨਾਂ ਦੇ ਬਲੀਦਾਨ ਨੂੰ ਯਾਦ ਕਰਨਗੇ। ਸੋ ਵੱਡੀ ਜਿਹੜੀ ਗੱਲ ਹੈ ਕਿ ਪਹਿਲਾਂ ਇੱਥੇ ਭੰਗੜੇ ਦੇ ਬੁੱਤ ਲਗਾਏ ਗਏ ਸੀ। ਸੋ ਸਿੱਖ ਸੰਗਤਾਂ ਦੇ ਮਨਾਂ ਵਿੱਚ ਕਾਫੀ ਰੋਸ ਸੀ, ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਹਟਾ ਦਿੱਤਾ ਗਿਆ ਸੀ। ਸੋ ਹੁਣ ਨਵੇਂ ਬੁੱਤ ਜਿਹੜੇ ਕਿ ਸਥਾਪਿਤ ਹੋਣ ਜਾ ਰਹੇ ਨੇ। ਬਾਬਾ ਜੀ, ਕੀ ਲੱਗਦਾ ਕਿ ਜਦੋਂ ਹੁਣ ਨਵੇਂ ਬੁੱਤ ਲੱਗਣਗੇ ਬੰਦਾ ਸਿੰਘ ਬਹਾਦਰ ਦੇ, ਹਰੀ ਸਿੰਘ ਨਲੂਏ ਦੇ, ਤਾਂ ਲੋਕ ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰਨਗੇ?
ਹਾਂਜੀ, ਪਿਛਲੀ ਕੁਰਬਾਨੀ ਨੂੰ ਯਾਦ ਕਰਨਾ ਹੀ ਕਰਨਾ, ਜਦੋਂ ਲੋਕੀ ਵੇਖਦੇ ਕਰਦੇ ਵੀ ਇਹ ਕੌਣ ਆ, ਦੂਜਾ ਕੌਣ ਆ। ਜਿਹੜੇ ਪਿਛਲੇ ਬੰਦੇ ਆ, ਉਹਨਾਂ ਨੂੰ ਤਾਂ ਪਤਾ ਹੀ ਆ ਵੀ ਆਹ ਬੰਦਾ ਸੀ, ਆਹ ਬੰਦਾ ਸੀ। ਹੁਣ ਜਿਹੜੇ ਅੱਜ ਕੱਲ੍ਹ ਦੇ ਲੋਕ ਹੈਗੇ ਆ, ਉਹਨਾਂ ਨੂੰ ਨਹੀਂ ਪਤਾ ਵੀ ਆਪਣੇ Hari Singh Nalwa ਕੌਣ ਸੀ ਜਾਂ ਬੰਦਾ ਬਹਾਦਰ ਕੌਣ ਸੀ। ਵੀ ਕੌਣ ਮਹਾਰਾਜਾ ਰਣਜੀਤ ਸਿੰਘ ਜੀ ਆ, ਇਹਦਾ ਲੋਕਾਂ ਨੂੰ ਪਤਾ ਨਹੀਂ ਹੈਗਾ। ਅੱਜ ਤੱਕ ਕੱਲ੍ਹ ਹੁਣ ਪਤਾ ਲੱਗਾ ਵੀ ਇਹ ਮਹਾਰਾਜਾ ਰਣਜੀਤ ਸਿੰਘ ਸੀ।
ਸੋ ਜਦੋਂ ਹੁਣ ਇਹ ਜਿਵੇਂ ਬੁੱਤ ਲੱਗੇ ਹੋਣਗੇ ਤਾਂ ਜਦੋਂ ਵੇਖਿਆ ਕਰਨਗੇ ਤਾਂ ਯਾਦ ਆਇਆ ਕਰੇਗੀ ਉਹਨਾਂ ਦੀ ਕੁਰਬਾਨੀ ਕਿ ਉਹਨਾਂ ਨੇ ਸਿੱਖ ਇਤਿਹਾਸ ਲਈ ਕੀ ਕੁਝ ਕੀਤਾ।
ਗੱਲ ਆ ਵੀ ਪਿਛਲੀ ਯਾਦ ਨੂੰ ਆਪੇ ਯਾਦ ਲੋਕਾਂ ਕਰਨਾ, ਜਦੋਂ ਇਹਨਾਂ ਨੂੰ ਦੱਸਣਗੇ ਵੀ ਆਪਣੇ ਅੱਜ ਕੱਲ੍ਹ ਤਾਂ ਪੁੱਛਣਗੇ ਵੀ ਇਹਨੇ ਕੁਰਬਾਨੀ ਕਿਹੜੀ ਕੀਤੀ, ਇਹਨੇ ਕੁਰਬਾਨੀ ਕਿਹੜੀ ਕੀਤੀ। ਤੇ ਜੇ ਕੋਈ ਪਿੱਛੇ ਜਿਹੇ ਲੋਕੀ ਆਪਣੇ Hari Singh Nalwa ਸੀ ਤੇ ਉਹਨਾਂ ਦੇ ਬੱਚੇ ਜਦੋਂ ਕਿਤੇ ਜਾਂਦੇ ਹੁੰਦੇ ਸੀ, ਕਰਦੇ ਹੁੰਦੇ, ਤੇ ਹਰੀ ਸਿੰਘ ਨਲੂਏ ਦਾ ਉਹਨਾਂ ਨਾਂ ਲੈਣਾ ਵੀ ਇਹ ਕੌਣ ਹੈ, ਕੌਣ ਨਹੀਂ, ਤੇ ਉਹਨਾਂ ਵੇਖ ਕੇ ਉਹਦੇ ਕੋਲ ਉਹ ਪਰਾਵੇ ਤੋਂ ਵੇਖ ਕੇ ਤੇ ਉਹਨੂੰ ਭੱਜ ਜਾਣਾ, ਡਰ ਜਾਣਾ ਵੀ ਇਹ Hari Singh Nalwa, ਇਹ ਕਰਕੇ ਉਹਦੇ ਕੋਲ ਡਰ ਜਾਂਦੇ ਸੀ।
ਬਿਲਕੁਲ, ਪਹਿਲਾਂ ਭੰਗੜੇ ਦੇ ਬੁੱਤ ਲੱਗੇ ਹੋਏ ਸੀ ਤਾਂ ਸਿੱਖ ਸੰਗਤ ਨੇ ਕਾਫੀ ਰੋਸ ਕੀਤਾ ਸੀ, ਫਿਰ ਉਹ ਹਟਾਏ ਗਏ ਸੀ। ਸੋ ਹੁਣ ਵਧੀਆ ਕਾਰਜ ਕਰ ਰਹੇ ਨੇ ਪ੍ਰਸ਼ਾਸਨ ਵੱਲੋਂ।
ਉਹਨੂੰ ਲੋਕੀ ਚੰਗਾ ਨਹੀਂ ਸਮਝਦੇ ਉਹ ਗੱਲ ਨੂੰ। ਇਹਨੂੰ ਅੱਜ ਕੱਲ੍ਹ ਲੋਕੀ ਜਿਹੜੇ ਇਹਨੂੰ ਧਾਰਮਿਕ ਚੀਜ਼ ਹੈਗੀ ਆ, ਇਹਨੂੰ ਲੋਕੀ ਵੇਖ ਕੇ ਯਾਦ ਤੇ ਕਰਦੇ ਆ ਨਾ ਵੀ ਆਹ ਬੰਦਾ ਇਸ ਤਰ੍ਹਾਂ, ਇਸ ਤਰ੍ਹਾਂ ਨਹੀਂ।
ਸੋ ਪਵਿੱਤਰ ਅਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜਿੱਥੇ ਸੰਗਤਾਂ ਲੰਘਦੀਆਂ ਨੇ ਹਰ ਰੋਜ਼ ਦਰਸ਼ਨ ਲਈ, ਜਦੋਂ ਇਹਨਾਂ ਬੁੱਤਾਂ ਨੂੰ ਵੇਖਿਆ ਕਰਨਗੇ ਤਾਂ ਉਹਨਾਂ ਨੂੰ ਉਹਨਾਂ ਦੀ ਸੂਰਬੀਰਤਾ ਦੀ ਜਿਹੜੀ ਕਿ ਯਾਦ ਆਇਆ ਕਰੇਗੀ।
ਯਾਦ ਆਇਆ ਕਰੇਗੀ, ਬਹੁਤ ਚੰਗੀ ਯਾਦ ਆਏਗੀ ਵੀ Hari Singh Nalwa ਵਾ, ਇਹ ਬੰਦਾ ਬਹਾਦਰ ਆ, ਇਹ ਮਹਾਰਾਜਾ ਰਣਜੀਤ ਸਿੰਘ ਜੀ ਆ, ਇਹਨਾਂ ਦੀ ਯਾਦਾਂ ਆਇਆ ਕਰਦੀਆਂ ਨੇ।
ਪ੍ਰਸ਼ਾਸਨ ਵੱਲੋਂ ਵਧੀਆ ਕਾਰਜ ਕੀਤਾ ਗਿਆ ਕਿ ਇਸ ਤਰ੍ਹਾਂ ਦੇ ਜਿਹੜੇ ਕਿ ਧਾਰਮਿਕ ਸਥਾਨਾਂ ਦੇ ਬਾਹਰ ਇਸ ਤਰ੍ਹਾਂ ਦੇ ਬੁੱਤ ਲਗਾਏ ਜਾਣ ਤਾਂ ਜੋ ਜਿਹੜਾ ਇਤਿਹਾਸ ਹੈ ਉਹ ਲੋਕ ਉਸ ਤੋਂ ਜਾਣੂ ਹੋ ਸਕਣ।
ਉਹ ਤਾਂ ਤੁਹਾਡੀ ਗੱਲ ਠੀਕ ਹੈ, ਬਾਕੀ ਨਾ ਵੇਖੋ ਪੁਰਾਵਾ ਜਿਹਾ ਇਹਨਾਂ ਦਾ ਲੁਕਿਆ ਹੋਇਆ ਵਾ, ਜਦੋਂ ਸਾਹਮਣੇ ਖੋਲ ਕੇ ਉੱਤੋਂ ਲਾਹ ਦੇਣਗੇ ਤੇ ਫਿਰ ਜ਼ਿਆਦਾ ਪਤਾ ਲੱਗੂ ਵੀ ਆਹ ਫਲਾਣਾ ਬੰਦਾ ਤੇ ਆਹ ਫਲਾਣਾ ਬੰਦਾ। ਅਜੇ ਉਹਨਾਂ ਮਹਿਸੂਸ ਨਹੀਂ ਲੋਕੀ ਕਰਦੇ, ਜਦੋਂ ਲਾਹ ਦੇਣਗੇ ਫਿਰ ਮਹਿਸੂਸ ਕਰਨਗੇ।
ਬਿਲਕੁਲ, ਸੋ ਕਾਫੀ ਜਿਹੜਾ ਕਿ ਸੰਗਤਾਂ ਦੇ ਮਨਾਂ ਵਿੱਚ ਵੀ ਖੁਸ਼ੀ ਹੈ। ਬਾਬਾ ਜੀ ਨਾਲ ਗੱਲ ਕੀਤੀ ਹੈ, ਉਹਨਾਂ ਦਾ ਕਹਿਣਾ ਹੈ ਕਿ ਵਾਕਈ ਹੀ ਲੋਕਾਂ ਨੂੰ ਯਾਦ ਆਵੇਗੀ, ਉਹਨਾਂ ਦੀ ਕੁਰਬਾਨੀਆਂ ਯਾਦ ਆਉਣਗੀਆਂ, ਕਿਉਂਕਿ ਬੰਦਾ ਸਿੰਘ ਬਹਾਦਰ, Hari Singh Nalwa ਵਰਗੇ ਯੋਧੇ ਜਿਹੜਾ ਕਿ ਸਿੱਖ ਇਤਿਹਾਸ ਦੇ ਵਿੱਚ ਉਹਨਾਂ ਨੂੰ ਕਾਫੀ ਮਾਣ ਪ੍ਰਾਪਤ ਹੈ। ਸੋ ਉਹਨਾਂ ਦੀ ਕੁਰਬਾਨੀ, ਉਹਨਾਂ ਦੇ ਬਲੀਦਾਨ ਨੂੰ ਯਾਦ ਕੀਤਾ ਜਾਵੇਗਾ ਜਿੰਨੀ ਵੀ ਇੱਥੋਂ ਸੰਗਤ ਲੰਘਿਆ ਕਰੇਗੀ, ਕਿਉਂਕਿ ਇਹ ਪਵਿੱਤਰ ਅਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਲੱਖਾਂ ਦੀ ਗਿਣਤੀ ਵਿੱਚ ਸੰਗਤ ਇੱਥੋਂ ਲੰਘਦੀ ਹੈ ਤੇ ਹਰ ਰੋਜ਼ ਇਸ ਰਸਤੇ ਰਾਹੀਂ ਸੰਗਤ ਜਦੋਂ ਲੰਘਦੀ ਹੈ ਤਾਂ ਇਸ ਰਸਤੇ ਦੇ ਰਾਹੀਂ ਜਦੋਂ ਲੰਘਿਆ ਕਰੇਗੀ ਤਾਂ ਬੰਦਾ ਸਿੰਘ ਬਹਾਦਰ, Hari Singh Nalwa ਤੇ ਧਾਰਮਿਕ ਨੂੰ ਦੇਖਿਆ ਕਰਨਗੇ। ਤਾਂ ਜੋ ਕਦਮ ਹੈ ਪ੍ਰਸ਼ਾਸਨ ਦਾ, ਪ੍ਰਸ਼ਾਸਨ ਵੱਲੋਂ ਜਿਹੜਾ ਕਿ ਇਹ ਬੁੱਤ ਲਗਾਏ ਜਾ ਰਹੇ ਨੇ, ਸੋ ਥੋੜੇ ਦਿਨਾਂ ਤੱਕ ਇਹਨਾਂ ਨੂੰ ਇੰਸਟਾਲ ਕੀਤਾ ਜਾਵੇਗਾ ਤੇ ਉਸ ਤੋਂ ਬਾਅਦ ਸੰਗਤਾਂ ਨੂੰ ਸਮਰਪਿਤ ਕੀਤਾ ਜਾਵੇਗਾ। Heritage street ਦੇ ਇਸ ਨਵੇਂ ਰੂਪ ਦੇ ਨਾਲ ਸਿਰਫ ਰਸਤੇ ਦੀ ਸ਼ਾਨ ਵਧੇਗੀ, ਸਗੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦਰਸ਼ਨ ਲਈ ਆਉਣ ਵਾਲੀ ਹਰ ਸੰਗਤ ਦੇ ਮਨ ਵਿੱਚ ਸਿੱਖ ਇਤਿਹਾਸ ਪ੍ਰਤੀ ਸ਼ਰਧਾ ਹੋਰ ਵੀ ਗਹਿਰੇ ਰੂਪ ਵਿੱਚ ਵਧੇਗੀ। ਸੋ ਵਧੀਆ ਜਿਹੜਾ ਕਿ ਉਪਰਾਲਾ ਹੈ ਉਹ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ ਹੈ। ਸੋ ਪਹਿਲਾਂ ਭੰਗੜੇ ਦੇ ਬੁੱਤ ਲੱਗੇ ਹੋਏ ਸੀ, ਸੰਗਤਾਂ ਦੇ ਮਨਾਂ 'ਚ ਕਾਫੀ ਇਤਰਾਜ਼ ਕੀਤਾ ਗਿਆ, ਪ੍ਰਸ਼ਾਸਨ ਵੱਲੋਂ ਭੰਗੜੇ ਦੇ ਬੁੱਤ ਹਟਾਏ ਗਏ। ਸੋ ਹੁਣ ਨਵੇਂ ਬੁੱਤ ਲਗਾਏ ਜਾ ਰਹੇ ਨੇ, ਬੰਦਾ ਸਿੰਘ ਬਹਾਦਰ, Hari Singh Nalwa ਤੇ ਇੱਕ ਹੋਰ ਬੁੱਤ ਸਥਾਪਿਤ ਹੋਵੇਗਾ ਅਤੇ ਜਦੋਂ ਵੀ ਸੰਗਤ ਇੱਥੋਂ ਲੰਘਿਆ ਕਰੇਗੀ ਤਾਂ ਇਹਨਾਂ ਬੁੱਤਾਂ ਨੂੰ ਦੇਖ ਕੇ ਉਹਨਾਂ ਦੀ ਕੁਰਬਾਨੀ ਅਤੇ ਉਹਨਾਂ ਦੇ ਬਲੀਦਾਨ ਨੂੰ ਯਾਦ ਕਰੇਗੀ। ਇਸੇ ਤਰ੍ਹਾਂ ਹੀ ਬਾਬਾ ਜੀ ਦਾ ਕਹਿਣਾ ਕਿ ਜੇਕਰ ਕਿਤੇ ਵੀ ਧਾਰਮਿਕ ਜਗ੍ਹਾ ਹੋਵੇ ਤਾਂ ਉਹਨਾਂ ਦੇ ਬਾਹਰ ਧਾਰਮਿਕ ਬੁੱਤ ਲਗਾਏ ਜਾਣ ਤਾਂ ਜੋ ਉਹਨਾਂ ਜਿਹੜੇ ਸਿੱਖ ਇਤਿਹਾਸ ਨੂੰ ਜਾਂ ਉਹਨਾਂ ਦੇ ਇਤਿਹਾਸ ਤੋਂ ਲੋਕ ਜਾਣੂ ਹੋ ਸਕਣ। ਸੋ ਵਧੀਆ ਉਪਰਾਲਾ ਜਿਹੜਾ ਕਿ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ। ਸੋ ਥੋੜੇ ਦਿਨਾਂ ਵਿੱਚ ਹੀ ਇਹਨਾਂ ਨੂੰ ਇੰਸਟਾਲ ਕਰਕੇ ਸੰਗਤਾਂ ਨੂੰ ਸਮਰਪਿਤ ਕੀਤਾ ਜਾਵੇਗਾ। DainikSavera ਤੋਂ ਗੁਰਪ੍ਰੀਤ ਸਿੰਘ, ਅੰਮ੍ਰਿਤਸਰ।